ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏਂਗੇ ਪਲੇਟਾਂ ਤੇ ਕਾਟਾ ਆਪਾਂ ਕਿਸ ਤਰ੍ਹਾਂ ਪਾ ਸਕਦੇ ਹਾਂ। ਤੇ ਹਨਾ ਇਹ ਸ਼ਰਟ ਦਾ ਨਾਪ ਹੈਗਾ ਚੈਸਟ ਦਾ 20.5 ਇੰਚ ਉੱਪਰੋਂ, ਤੇ ਫਿਟਿੰਗ ਹੈਗੀ ਹੈ ਇਹਦੀ 18.5, 19 ਵੀ ਰੱਖ ਸਕਦੇ ਆ ਆਪਾਂ, ਠੀਕ ਹੈ ਜੀ, ਨਾਪ ਦੇ ਹਿਸਾਬ ਨਾਲ। ਤੇ ਆਪਣੀ 21 ਇੰਚ ਹਿੱਪ ਆ ਹਨਾ। ਤੇ ਹੁਣ ਆਪਾਂ ਮਾਰਕਿੰਗ ਕਰਨੀ ਸ਼ੁਰੂ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ ਆਪਣੇ ਕੋਲ ਨਾ ਇਸ ਤਰ੍ਹਾਂ ਫਰੰਟ ਪੱਲੇ ਦੇ ਉੱਪਰ ਦੇਖ ਸਕਦੇ ਹੋ ਤੁਸੀਂ ਨੈਕ ਦੇ ਉੱਪਰ ਇਸ ਤਰ੍ਹਾਂ ਪੱਟੀ ਬਣੀ ਹੋਈ ਆ, ਠੀਕ ਹੈ ਜੀ। ਚੰਗੀ ਤਰ੍ਹਾਂ ਆਪਾਂ ਨੇ ਕੱਪੜੇ ਨੂੰ ਸੈੱਟ ਕਰ ਲੈਣਾ। ਦੋਨੇ ਪੱਲੇ ਆਪਾਂ ਨੇ ਇਹਨਾਂ ਦੇ ਵਿੱਚ ਰੱਖੇ ਹੋਏ ਨੇ, ਫਰੰਟ ਸਾਈਡ ਦਾ ਤੇ ਬੈਕ ਸਾਈਡ ਦਾ, ਦੋਨੇ ਪੱਲੇ ਆਪਾਂ ਨੇ ਇਕੱਠੇ ਕਰਕੇ ਰੱਖੇ ਹੋਏ ਨੇ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਇੱਥੇ ਮਾਰਕ ਕਰਨਾ ਸ਼ੁਰੂ ਕਰਾਂਗੇ। ਪਹਿਲਾਂ ਜਿਹੜਾ ਆਪਣਾ ਸੈਂਟਰ ਹੈਗਾ ਇਹਦਾ ਫਲਾਵਰ ਨੇ ਜਿਹੜੇ ਆਪਾਂ ਨੇ ਚੰਗੀ ਤਰ੍ਹਾਂ ਇੱਕਸਾਰ ਕਰ ਲਏ ਨੇ ਵੀ ਜਿਹੜਾ ਨੈਕ ਆਪਣਾ ਸਹੀ ਬਣੇ ਤੇ ਪੱਟੀ ਜਿਹੜੀ ਟੇਢੀ ਨਾ ਹੋਵੇ। ਇੱਥੇ ਆਪਾਂ ਮਾਰਕ ਕਰਾਂਗੇ, ਪਹਿਲਾਂ 6 ਇੰਚ ਤੇ ਮਾਰਕ ਕਰਾਂਗੇ ਤੀਰੇ ਦਾ, 7.5 ਇੰਚ ਤੇ ਮਾਰਕ ਕਰਾਂਗੇ ਮੋਢੇ ਦਾ, ਠੀਕ ਹੈ ਜੀ। ਇੱਥੋਂ ਆਪਾਂ ਫੇਰ 6 ਇੰਚ ਤੇ ਮਾਰਕ ਕਰਾਂਗੇ, 6 ਇੰਚ ਤੇ ਮਾਰਕ ਨੂੰ ਮਾਰਕ ਦੇ ਨਾਲ ਮਿਲਾ ਦਾਂਗੇ ਤੇ ਇੱਥੇ ਆਪਾਂ ਮਾਰਕ ਕਰਾਂਗੇ ਛਾਤੀ ਦੇ ਨਾਪ ਦਾ, ਠੀਕ ਹੈ ਜੀ, ਕਰ ਲਿਆ। ਇੱਥੇ 1 ਇੰਚ ਤੇ ਆਪਾਂ ਮਾਰਕ ਕਰਾਂਗੇ ਫਰੰਟ ਕਾਟ ਦਾ। ਇੱਥੋਂ ਆਪਾਂ ਫਰੰਟ ਕਾਟ ਇਸ ਤਰ੍ਹਾਂ ਪਾ ਦੇਣੀ ਆ, ਠੀਕ ਹੈ ਜੀ। ਬਹੁਤ ਹੀ ਆਸਾਨੀ ਦੇ ਨਾਲ ਆਪਾਂ ਇਸ ਤਰ੍ਹਾਂ ਪਾ ਸਕਦੇ ਹਾਂ। ਤੇ ਅੱਧਾ ਇੰਚ ਆਪਾਂ ਨੇ ਇੱਥੋਂ ਮੋਢਾ ਡਾਊਨ ਕਰਨਾ। ਹੁਣ ਆਪਾਂ ਨੇ ਨਾ ਫਰੰਟ ਕਾਟ ਪਾ ਦਿੱਤੀ ਹੈ ਤੇ ਇੱਥੋਂ ਹੀ ਹੁਣ ਆਪਾਂ ਨੇ ਬੈਕ ਕਾਟ ਵੀ ਪਾ ਦੇਣੀ ਹੈ। ਚਾਹੇ ਤੁਸੀਂ ਮਾਰਕ ਕਰਕੇ ਇਸ ਤਰ੍ਹਾਂ ਪਾ ਸਕਦੇ ਹੋ, 2.5 ਇੰਚ ਤੇ 2 ਤੇ ਵੀ ਪਾ ਸਕਦੇ ਹੋ ਨਾ। ਇਸ ਤਰ੍ਹਾਂ ਹੁਣ ਆਪਾਂ ਨੇ ਇਹ ਦੇਖ ਸਕਦੇ ਹੋ ਤੁਸੀਂ ਇੱਥੋਂ ਇਸ ਤਰ੍ਹਾਂ ਕਾਟ ਪਾ ਦੇਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਪਾ ਦਿੱਤੀ ਹੈ। ਹੁਣ ਆਪਾਂ ਨਾਲ ਦੀ ਨਾਲ ਇੱਥੇ ਮਾਰਕ ਕਰਾਂਗੇ। 12.5 ਇੰਚ ਤੇ ਆਪਾਂ ਇੱਥੇ ਪਲੇਟਾਂ ਦਾ ਮਾਰਕ ਕਰਾਂਗੇ, ਠੀਕ ਹੈ ਜੀ। ਇੱਥੇ ਹੁਣ ਆਪਾਂ ਮਾਰਕ ਕਰਾਂਗੇ 3.5 ਇੰਚ ਤੇ, 6.5 ਇੰਚ ਤੇ ਮਾਰਕ ਕਰਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਮਾਰਕ ਫੇਰ ਜਿੰਨਾ ਉੱਪਰ ਕਰਿਆ ਸੀ 3.5 ਇੰਚ ਤੇ, ਮਾਰਕ ਨੂੰ ਮਾਰਕ ਦੇ ਨਾਲ ਮਿਲਾ ਦਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਟੇਢੀ ਪਲੇਟ ਪਾਵਾਂਗੇ ਬਾਕਸ ਤੱਕ, ਠੀਕ ਹੈ ਜੀ। 2.5 ਇੰਚ ਤੇ ਮਾਰਕ ਕਰਾਂਗੇ, ਇਸ ਤਰ੍ਹਾਂ ਪਾ ਦੇਣੀ ਆ ਆਪਾਂ ਨੇ। 2.5 ਇੰਚ ਦਾ ਫਰਕ ਰੱਖਾਂਗੇ ਆਪਾਂ ਇੱਥੇ। ਇੱਧਰਲੀ ਸਾਈਡ ਨੂੰ ਵੀ ਆਪਾਂ ਨੇ 2.5 ਇੰਚ ਦਾ ਮਾਰਕ ਕਰ ਲੈਣਾ, 2.5 ਦਾ ਹੀ ਇੱਥੋਂ ਕਰ ਲੈਣਾ, ਠੀਕ ਹੈ ਜੀ। ਜਿਹੜੀ ਇਹ ਪਲੇਟ ਆਪਾਂ ਨੇ ਇਹ ਇਹਦੇ ਸੈਂਟਰ ਦੇ ਵਿੱਚ ਪਾਉਣੀ ਆ, ਆਹ ਪਲੇਟ ਦੇ, ਠੀਕ ਹੈ ਜੀ। ਇੱਥੇ ਸੈਂਟਰ ਦੇ ਵਿੱਚ ਪਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਨੇ ਇਹ ਪਲੇਟ ਪਾਉਣੀ ਆ। ਹਮੇਸ਼ਾ ਆਪਾਂ ਨੇ ਆਹ ਪਲੇਟ ਦੇ ਸੈਂਟਰ ਦੇ ਵਿੱਚ ਹੀ ਇਹ ਪਲੇਟ ਪਾਉਣੀ ਆ ਤਾਂ ਫਿਟਿੰਗ ਬਹੁਤ ਵਧੀਆ ਆਊਗੀ। ਤੇ ਇੱਥੋਂ ਹੁਣ ਆਪਾਂ ਨੇ ਮਾਰਕ ਕਰਨਾ ਫਿਟਿੰਗ ਦੇ ਨਾਪ ਦਾ।
18.5 ਇੱਥੇ ਆਪਾਂ ਮਾਰਕ ਕਰਾਂਗੇ। ਅੱਧਾ ਇੰਚ ਆਪਾਂ ਨੇ ਇੱਥੇ ਵੀ ਪਲੇਟਾਂ ਦੇ ਵਿੱਚ ਕੱਪੜਾ ਘਟੂਗਾ, ਉਹਦਾ ਮਾਰਕ ਕਰ ਲਿਆ। ਥੋੜਾ ਜਿਹਾ ਮਾਰਕ ਆਪਾਂ ਇੱਥੇ ਕਰਾਂਗੇ, ਸਿਰਫ ਦੋ ਕੁ ਡੰਡਿਆਂ ਦਾ ਵੀ, ਕਿਉਂਕਿ ਜਦੋਂ ਆਹ ਪਲੇਟ ਪਾਵਾਂਗੇ ਉਹਦੇ ਵਿੱਚ ਵੀ ਆਪਣਾ ਕੱਪੜਾ ਥੋੜਾ ਜਿਹਾ ਘੱਟ ਜੂਗਾ। ਤੇ ਇੱਥੇ ਆਪਾਂ ਮਾਰਕ ਕਰਾਂਗੇ 15.5 ਇੰਚ ਤੇ ਸਾਈਡ ਸਿਲਾਈ ਦਾ, ਠੀਕ ਹੈ ਜੀ। ਸਾਈਡ ਸਿਲਾਈ ਦਾ ਮਾਰਕ ਕਰਨ ਤੋਂ ਬਾਅਦ ਆਪਾਂ ਨੇ ਇੱਥੇ ਹਿੱਪ ਦਾ ਮਾਰਕ ਕਰ ਲੈਣਾ 21 ਇੰਚ ਤੇ। 21 ਇੰਚ ਤੇ ਆਪਾਂ ਨੇ ਇੱਥੇ ਮਾਰਕ ਕਰ ਲਿਆ। ਜਿਹੜੇ ਹੁਣ ਆਪਾਂ ਨੇ ਇਹ ਮਾਰਕ ਲਗਾਏ ਨੇ, ਇਹ ਮਾਰਕ ਨੂੰ ਆਪਾਂ ਨੇ ਮਾਰਕ ਦੇ ਨਾਲ ਇਸ ਤਰ੍ਹਾਂ ਮਿਲਾ ਦੇਣਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਇੱਥੋਂ ਕਟਾਈ ਕਰ ਦੇਣੀ ਆ। ਜਿਹੜੀਆਂ ਇਹ ਪਲੇਟਾਂ ਪਾਉਣੀਆਂ ਹੁੰਦੀਆਂ ਨੇ ਆਪਾਂ ਨੇ, ਇਹਦੀ ਨਾ ਅੱਧੇ ਇੰਚ ਦੀ ਆਪਾਂ ਨੇ ਇੱਥੋਂ ਡੂੰਘਾਈ ਰੱਖਣੀ ਹੁੰਦੀ ਆ, ਇਸ ਤਰ੍ਹਾਂ, ਠੀਕ ਹੈ ਜੀ। ਅੱਧਾ ਇੰਚ ਇੱਧਰਲੀ ਸਾਈਡ ਤੋਂ ਇਸ ਤਰ੍ਹਾਂ। ਇਹਨਾਂ ਦੀ ਆਪਾਂ ਨੇ ਸਿਰਫ ਦੋ ਦੋ ਡੰਡੇ ਪੈਰ ਪੈਰ ਜਿੰਨੀ ਰੱਖਣੀ ਹੁੰਦੀ ਆ, ਠੀਕ ਹੈ ਜੀ। ਇੱਥੋਂ ਵੀ ਪੈਰ ਪੈਰ ਦੀ। ਤੇ ਫਰੰਟ ਹੁੰਦਾ ਜਿਹੜਾ ਇਹਨਾਂ ਦਾ ਬਹੁਤ ਬਰੀਕ ਰੱਖਣਾ ਹੁੰਦਾ ਆਪਾਂ ਨੇ, ਥੋੜਾ ਥੋੜਾ ਹੀ ਕੱਪੜਾ ਲੈਣਾ ਹੁੰਦਾ। ਜਿਹੜੀਆਂ ਇਹ ਪਲੇਟਾਂ ਹੁੰਦੀਆਂ ਨੇ, ਇਹਦੇ ਵਿੱਚ ਆਪਾਂ ਨੇ ਅੱਧਾ ਇੰਚ ਸੈਂਟਰ ਦੇ ਵਿੱਚੋਂ ਪਲੇਟ ਦੇ ਲੈਣਾ ਹੀ ਹੁੰਦਾ ਕੱਪੜਾ, ਤਾਂ ਫਿਟਿੰਗ ਆ ਜਿਹੜੀ ਬਹੁਤ ਵਧੀਆ ਬਣਦੀ ਆ। ਹੁਣ ਆਪਾਂ ਪਹਿਲਾਂ ਬੈਕ ਕਾਟ ਪਾਵਾਂਗੇ, ਦੋਨੇ ਪੱਲੇ ਆਪਣੇ ਵਿੱਚ ਰੱਖੇ ਹੋਏ ਨੇ। ਮੋਢਿਆਂ ਦੀ ਕਾਟ ਪਾਵਾਂਗੇ, ਟੱਕ ਲਗਾਵਾਂਗੇ। ਹੁਣ ਆਪਾਂ ਇੱਥੇ ਫਰੰਟ ਕਾਟ ਪਾਵਾਂਗੇ ਉੱਪਰਲੇ ਪੱਲੇ ਦੇ ਵਿੱਚ, ਠੀਕ ਹੈ ਜੀ। ਆਹ ਪਲੇਟ ਦਾ ਆਪਾਂ ਇੱਥੇ ਇੱਕ ਟੱਕ ਲਗਾਵਾਂਗੇ ਤਾਂ ਕਿ ਆਪਾਂ ਜਦੋਂ ਦੂਜੀ ਸਾਈਡ ਪਾਈਏ ਆਪਾਂ ਨੂੰ ਪਤਾ ਲੱਗ ਸਕੇ, ਠੀਕ ਹੈ ਜੀ। ਇੱਧਰਲੀ ਸਾਈਡ ਆਪਾਂ ਇੱਥੇ ਵੀ ਮਾਰਕ ਕਰਾਂਗੇ। ਆਹ ਕੱਟ ਲਗਾ ਲਿਆ ਆਪਾਂ ਨੇ। ਇੱਥੇ ਆਪਾਂ ਟੇਢੀ ਪਲੇਟ ਦਾ ਲਗਾਵਾਂਗੇ ਤੇ ਇੱਥੇ ਆਪਾਂ ਹਿੱਪ ਦਾ ਲਗਾਵਾਂਗੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਜਿਵੇਂ ਆਪਾਂ ਨੇ ਪਲੇਟਾਂ ਪਾਈਆਂ ਨੇ ਉਸੇ ਤਰ੍ਹਾਂ ਹੀ ਆਪਾਂ ਸੇਮ ਬੈਕ ਸਾਈਡ ਤੇ ਇੱਧਰਲੀ ਸਾਈਡ ਪੱਲੇ ਦੇ ਪਾ ਲਾਂਗੇ। ਤੇ ਜਿਹੜੀਆਂ ਲੰਬੀਆਂ ਪਲੇਟਾਂ ਨੇਗੀਆਂ, ਜਿਵੇਂ ਆਪਾਂ ਨੇ ਫਰੰਟ ਪੱਲੇ ਦੀਆਂ ਪਾਈਆਂ ਨੇ ਉਸੇ ਤਰ੍ਹਾਂ ਹੀ ਆਪਾਂ ਬੈਕ ਪੱਲੇ ਦੀਆਂ ਪਾਵਾਂਗੇ 12.5 ਇੰਚ ਤੇ, ਠੀਕ ਹੈ ਜੀ, 6.5 ਇੰਚ ਤੇ, ਇੱਧਰਲੀ ਸਾਈਡ ਨੂੰ 3.5 ਇੰਚ ਤੇ, ਠੀਕ ਹੈ ਜੀ। ਇਸ ਤਰ੍ਹਾਂ ਇਹ ਪਲੇਟਾਂ ਵੀ ਆਪਾਂ ਨੇ ਅੱਧਾ ਅੱਧਾ ਇੰਚ ਡੂੰਘੀਆਂ ਪਾਉਣੀਆਂ ਹੁੰਦੀਆਂ ਨੇ, ਇਸ ਤਰ੍ਹਾਂ, ਠੀਕ ਹੈ ਜੀ। ਸੈਂਟਰ ਦੇ ਵਿੱਚੋਂ ਇਸ ਤਰ੍ਹਾਂ ਆਪਾਂ ਨੇ ਪਲੇਟਾਂ ਪਾ ਲੈਣੀਆਂ ਨੇ। ਜੇ ਤੁਹਾਨੂੰ ਇਹ ਦੱਸਿਆ ਹੋਇਆ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।